ਪੋਸ ਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰਸ਼ਨਾਈ, ਠੱਲ ਜ਼ੁਲਮਾਂ ਨੂੰ ਪਾਉਣ ਲਈ ਦਤਾਰ ਆ ਗਿਆ।
ਦਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।
ਓ ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ।
ਹਾਂ, ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਾਸਾਂ ਪਈ।
ਹਾਂ, ਟਹਿਕ ਪਏ ਨੇ ਫੁੱਲਾਂ, ਕਮਲਾਈ ਕਾਲੀ ਹੱਸ ਪਈ।
ਹਾਂ, ਟਹਿਕ ਪੈਨ ਫੁੱਲ ਕਮਲਾਈ ਕਲੀ ਹੱਸ ਪਈ।
ਓ ਪਰਮ ਪੁਰਖ ਕੋ ਦਾਸਾ, ਤੱਕ ਤੱਕ ਕੇ ਜਗਤ ਤਮਾਸ਼ਾ ਲਾਉਣ, ਜ਼ਾਲਮਾਂ ਦੇ ਜੱਗ ਤੋਂ ਸਥਾਰਿਆ ਗਿਆ।
ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।
ਓ ਚੁੱਕ ਕੇ ਨਿਮਾਜ਼ ਕੀਤੀ ਭੀਖ ਮਾਜ ਪੀਰਾਂ ਨੇ।
ਹਾਂ, ਝੁਕ ਕੇ ਨਮਾਜ਼ ਕੀਤੀ ਭੀਖ ਮਜ ਪੀਰਾਂ ਨੇ।
ਆਸੀਸ ਹੈ ਨਿਵਾਇਆ ਵੱਡੇ ਵੱਡੇ ਸੂਰਬੀਰਾਂ ਨੇ।
ਹਾਂ, ਸੀਸ ਹੈ ਨਵਾਇਆ ਵੱਡੇ ਵੱਡੇ ਸੂਰਬੀਰਾਂ ਨੇ।
ਤਨ ਪਟਨੇ ਸ਼ਹਿਰ ਦੀਆਂ ਗਲੀਆਂ ਜੋ ਰਹਾ ਅਡੀਕਣ ਖਲੀਆਂ ਦੇਣ, ਟੁੱਟਿਆਂ ਦਿਲਾਂ ਨੂੰ ਸਤਿਕਾਰ ਆ ਗਿਆ।
ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।
ਓ ਤੇਗ ਦਾ ਪੁਜਾਰੀ ਅਤੇ ਪੁੱਤਰ ਅਕਾਲ ਦਾ, ਤੇਗ ਦਾ ਪੁਜਾਰੀ ਅਤੇ ਪੁੱਤਰ ਅਕਾਲ ਦਾ।
ਹਾਂ, ਤੇਗ ਦਾ ਪੁਜਾਰੀ ਅਤੇ ਪੁੱਤਰ ਅਕਾਲ ਦਾ।
ਦੁਨੀਆ ਤੇ ਇਹੋ ਜਿਹੀ ਕੋਈ ਗੱਲ ਨਾ ਨਿਕਾਲਦਾ, ਦੁਨੀਆ ਤੇ ਇਹੋ ਜਈ ਕੋਈ ਕਾਲਣਾ ਨਿਕਾਲਦਾ।
ਹਾਂ, ਦੁਨੀਆ ਤੇ ਇਹੋ ਜਈ ਕੋਈ ਕਾਲਣਾ ਨਿਕਾਲਦਾ।
ਜੋ ਕਰਦੇ ਸੀ ਮਨਿਆਈਆਂ, ਮੁਖ ਉੱਤੇ ਉਦਾਸੀਆਂ ਛਾਈਆਂ, ਝੂਠ ਮੁੱਕਿਆ ਤੇ ਸੱਚ ਦਾ ਭੰਡਾਰ
ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।
ਫਿਰ ਪੀਰਾਂ ਦਾ ਪੀਰਾਂ ਅਤੇ ਦਾਨੀਆਂ ਦਾ ਦਾਨੀ ਐ।
ਆ ਪੀਰਾਂ ਦਾ ਪੀਰਾਂ ਅਤੇ ਦਾਨੀਆਂ ਦਾ ਦਾਨੀ
ਉਹ ਦੁਨੀਆ ਦੇ ਨਾਲੋਂ ਉਹਦੀ ਵੱਖਰੀ ਕਹਾਣੀ ਐ। ਪੀਰਾਂ ਦਾ ਓ ਪੀਰਾ ਅਤੇ ਦਾਨੀਆਂ ਦਾ ਦਾਨੀ ਐ।
ਹਾਂ, ਪੀਰਾਂ ਦਾ ਓ ਪੀਰ ਅਤੇ ਦਾਨੀਆਂ ਦਾ ਦਾਨੀ।
ਆ ਦੁਨੀਆ ਦੇ ਨਾਲੋਂ ਉਹਦੀ ਵੱਖਰੀ ਕਹਾਣੀ ਐ।
ਹਾਂ, ਦੁਨੀਆ ਦੇ ਨਾਲੋਂ ਉਹਦੀ ਵੱਖਰੀ ਕਹਾਣੀ ਐ।
ਹੈ ਭਗਤੀ ਦਾ ਖਜ਼ਾਨਾ, ਜੱਗ ਨਾਲੋਂ ਵੱਖਰੀਆਂ ਸ਼ਾਨਾਂ, ਨਾਮ ਗੋਬਿੰਦ ਆਪ
ਕਰ ਤਾਰਿਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।
ਉਸ ਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰਸ਼ਨਾਈ, ਠੱਲ ਜ਼ੁਲਮਾਂ ਨੂੰ ਪਾਉਣ ਲਈ ਦਤਾਰ ਆ ਗਿਆ।
ਪਟਨੇ ਦੇ ਵਿੱਚ ਅਵਤਾਰ ਆ ਗਿਆ, ਪਟਨੇ ਦੇ ਵਿੱਚ ਅਵਤਾਰ ਆ ਗਿਆ।